ਵੈਸੇ ਇੰਨੀ ਹੈ ਨਹੀਂ ਗੀ, ਵੈਸੇ ਆਪਾਂ ਪੂਰੀ ਤਿਆਰੀ ਕਰਕੇ ਆਏ ਹਾਂ, ਦਸਤਾਨੇ ਦਸਤੂਨੇ ਪਾ ਕੇ ਆਏ ਸੀਗੇ।
ਜਿਹੜਾ ਇਹਦਾ ਯੈਲੋ ਪਾਰਟ ਆ ਜੀ, ਉਹ ਮੈਂ ਕੱਢਤਾ, ਇਹਦਾ ਯੈਲੋ ਪਾਰਟ ਕੱਢਤਾ। ਤਿੰਨ ਉਬਲੇ ਹੋਏ ਆਂਡੇ, ਦੋ।
ਸੋ ਹਾਂਜੀ, ਆਪਾਂ ਤਿੰਨ ਕਿਲੋਮੀਟਰ ਰਨਿੰਗ ਹੈ ਜਿਹੜੀ ਆਪਾਂ ਉਹ ਕੰਪਲੀਟ ਕਰ ਲਈ ਆ।
ਪਿਆਜ਼ ਤੇ ਇੱਕ ਸਲਗਮ ਤੇ ਨਾਲ ਇੱਕ ਜਿਹੜਾ ਵਾ ਖੀਰਾ ਮੈਂ ਉਹ ਚੀਰਿਆ।
ਸੋ ਹਾਂਜੀ, ਮੇਰੇ ਵੱਲੋਂ ਤੁਹਾਨੂੰ ਸਾਰਿਆਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ ਜੀ, ਗੁੱਡ ਮਾਰਨਿੰਗ ਜੀ। ਉਮੀਦ ਕਰਦਾ ਤੁਸੀਂ ਸਾਰੇ ਠੀਕ ਠਾਕ, ਤੰਦਰੁਸਤ ਤੇ ਚੜ੍ਹਦੀ ਕਲਾ ਦੇ ਵਿੱਚ ਹੋਵੋਗੇ ਜੀ। ਸੋ ਤੁਹਾਡਾ ਸਾਰਿਆਂ ਦਾ ਸਵਾਗਤ ਹੈ ਜੀ ਆਪਣੇ YouTube channel mister Saroay fitness ਦੇ ਵਿੱਚ ਜੀ। ਤੇ ਅੱਜ ਆਪਣੇ ਵਲੋਗ ਦਾ ਹੈਗਾ ਜੀ ਪੱਚੀਵਾਂ ਦਿਨ ਤੇ ਆਪਾਂ ਗਰਾਊਂਡ ਦੇ ਵਿੱਚ ਆ ਗਏ ਆ ਰਨਿੰਗ ਕਰਨ ਲਈ। ਤੇ ਅੱਜ ਜਿਹੜੀ ਠੰਡ ਆ ਉਹ ਠੀਕ ਠਾਕ ਆ, ਇੰਨੀ ਠੰਡ ਨਹੀਂ ਹੈਗੀ। ਵੈਸੇ ਹਲਕੀ ਹਲਕੀ ਧੁੰਦ ਜਿਹੀ ਪਈ ਹੋਈ ਆ, ਠੰਡ ਵੈਸੇ ਇੰਨੀ ਹੈ ਨਹੀਂ ਗੀ। ਵੈਸੇ ਆਪਾਂ ਪੂਰੀ ਤਿਆਰੀ ਕਰਕੇ ਆਏ ਆ, ਦਸਤਾਨੇ ਦਸਤੂਨੇ ਪਾ ਕੇ ਆਏ ਸੀਗੇ, ਮੈਂ ਕਿਹਾ ਠੰਡ ਹੋ ਸਕਦੀ ਆ, ਪਰ ਹੁਣ ਆਪਾਂ ਬਾਹਰਲੀ ਗਰਾਊਂਡ ਦੇ ਵਿੱਚ ਆ ਗਏ, ਆਪਾਂ ਰਨਿੰਗ ਲਾਵਾਂਗੇ। ਪਹਿਲਾਂ ਆਪਾਂ ਗਰਾਊਂਡ ਦੇ ਵਿੱਚ ਜਿਹੜਾ ਆਪਣਾ ਅੱਜ ਦਾ ਵਰਕਆਊਟ ਹੋਊਗਾ, ਪਹਿਲਾਂ ਆਪਾਂ ਲਾਵਾਂਗੇ ਤਿੰਨ ਕਿਲੋਮੀਟਰ ਰਨਿੰਗ ਲਾਵਾਂਗੇ। ਤਿੰਨ ਕਿਲੋਮੀਟਰ ਰਨਿੰਗ ਲਾ ਕੇ ਫਿਰ ਜਿੰਮ ਦੇ ਵਿੱਚ ਜਾ ਕੇ ਨਾ ਆਪਾਂ ਅਪਰ ਬੋਡੀ ਦਾ, ਚੈਸਟ ਦਾ ਜਿਹੜਾ ਵਰਕਆਊਟ ਆ ਉਹ ਕਰਾਂਗੇ ਨਾ, ਚੈਸਟ ਦਾ ਵਰਕਆਊਟ ਕਰਾਂਗੇ ਤੇ ਪੇਟ ਦੀਆਂ ਐਕਸਰਸਾਈਜ਼ਾਂ ਵੀ ਆਪਾਂ ਲਾਵਾਂਗੇ, ਢਿੱਡ ਦੀਆਂ ਐਪਸ ਦੀਆਂ ਐਕਸਰਸਾਈਜ਼ਾਂ ਵੀ ਲਾਵਾਂਗੇ ਤੇ ਚੈਸਟ ਦਾ ਵਰਕਆਊਟ ਕਰਾਂਗੇ ਤੇ ਪੁਸ਼ਅਪ ਵਗੈਰਾ ਨੇ ਜਿਹੜੇ ਆਪਾਂ ਉਹ ਲਾਵਾਂਗੇ। ਸੋ ਇੰਨਾ ਕੁ ਆਪਣਾ ਜਿਹੜਾ ਆਪਣਾ ਵਰਕਆਊਟ ਅੱਜ ਹੋਊਗਾ। ਫਿਰ ਉਸ ਤੋਂ ਬਾਅਦ ਆਪਾਂ ਜਿਹੜੀ ਆ ਆਪਣੀ ਡਾਈਟ ਆ ਨਾ, ਆਪਾਂ ਡਾਈਟ ਨੂੰ ਫੋਲੋ ਕਰਾਂਗੇ। ਸੋ ਅਗਰ ਤੁਸੀਂ ਆਪਣਾ weight ਘਟਾਉਣਾ ਚਾਹੁੰਦੇ ਹੋ, ਫਿੱਟ ਰਹਿਣਾ ਚਾਹੁੰਦੇ ਹੋ, ਤਾਂ ਤੁਸੀਂ ਮੇਰੇ ਬਲੌਗ ਨੂੰ ਜਿਹੜਾ ਉਹ ਫੋਲੋ ਕਰ ਸਕਦੇ ਹੋ। ਸੋ ਹੁਣ ਆਪਾਂ ਲਾਉਂਦੇ ਹਾਂ ਰਨਿੰਗ, ਰਨਿੰਗ ਲਾ ਕੇ ਮਿਲਦੇ ਹਾਂ। ਸੋ ਹਾਂਜੀ, ਆਪਾਂ ਤਿੰਨ ਕਿਲੋਮੀਟਰ ਰਨਿੰਗ ਹੈ ਜਿਹੜੀ ਆਪਾਂ ਉਹ ਕੰਪਲੀਟ ਕਰ ਲਈ ਆ ਤੇ ਹੁਣ ਚੱਲ ਰਹੇ ਹਾਂ ਆਪਾਂ ਗਰਾਊਂਡ ਦੇ ਵਿੱਚ, ਜਿੰਮ 'ਚ। ਜਿੰਮ ਦੇ ਵਿੱਚ ਜਾ ਕੇ ਨਾ ਆਪਾਂ ਜਿਹੜੀ ਆ ਪੇਟ ਦੀ ਐਕਸਰਸਾਈਜ਼, ਢਿੱਡ ਦੀ ਐਕਸਰਸਾਈਜ਼ ਲਾਵਾਂਗੇ ਥੋੜ੍ਹੀ ਜਿਹੀਆਂ, ਫਿਰ ਉਸ ਤੋਂ ਬਾਅਦ ਅਪਰ ਬੋਡੀ ਦਾ, ਚੈਸਟ ਦਾ ਜਿਹੜਾ ਉਹ ਵਰਕਆਊਟ ਕਰਾਂਗੇ ਹਨਾ। ਸੋ ਦੇਖਦੇ ਹਾਂ ਚੈਸਟ ਦਾ ਜਿਹੜਾ ਵਰਕਆਊਟ ਅੱਜ ਕੀ ਕੀ ਆਪਾਂ ਲਾਉਣਾ, ਕਿਹੜੇ ਕਿਹੜੇ ਸੈੱਟ ਲਾਉਣੇ ਆ ਤੇ ਪੇਟ ਦੀ ਐਕਸਰਸਾਈਜ਼ ਜਿਹੜੀ ਆਪਾਂ ਉਹ ਲਾਉਣੀਆਂ ਨੇ। ਸੋ ਵਲੋਗ ਦੇ ਨਾਲ ਬਣੇ ਰਹੋ ਜੀ।
ਆਪਾਂ ਰਨਿੰਗ ਕਰਕੇ ਆ ਗਏ ਆਪਾਂ ਜਿੰਮ ਦੇ ਵਿੱਚ ਤੇ ਅਪਰ ਬੋਡੀ ਦਾ ਜਿਹੜਾ ਚੈਸਟ ਦਾ ਵਰਕਆਊਟ ਸੀ ਆਪਾਂ ਉਹ ਕਰਨਾ ਸੀ, ਸਟਰੈਂਥ ਵਰਕਆਊਟ ਕਰਨਾ ਸੀ ਜਿੰਮ ਦੇ ਵਿੱਚ। ਸੋ ਇਹ ਐਕਸਰਸਾਈਜ਼ ਦੇ ਮੈਂ ਜਿਹੜੇ ਸੀਗੇ ਮੈਂ ਤਿੰਨ ਸੈੱਟ ਲਾਏ ਸੀਗੇ, ਰੈਪੀਟੀਸ਼ਨ ਦਸ ਤੋਂ ਜਿਹੜੇ ਸੀਗੇ ਮੇਰੇ ਬਾਰਾਂ ਹੁੰਦੇ ਸੀਗੇ। ਅਤੇ ਉਸ ਤੋਂ ਬਾਅਦ ਮੈਂ ਜਿਹੜੇ ਡਿਕਲਾਈਨ ਸੀ ਇਹਦੇ ਵੀ ਮੇਰੇ ਫਿਰ ਚੈਸਟ ਦਾ ਵਰਕਆਊਟ ਲਾਇਆ, ਜਿੰਨਾ weight ਪਾ ਕੇ ਮੈਕਸੀਮਮ ਹੈ ਨਾ ਪੰਜਾਹ ਸੱਠ ਕਿੱਲੋ weight ਪੈ ਗਿਆ ਸੀਗਾ। ਇਹਦੇ ਵੀ ਟੋਟਲ ਮੈਂ ਤਿੰਨ ਸੈੱਟ ਲਾਏ ਜੀ। ਫਿਰ ਉਸ ਤੋਂ ਬਾਅਦ ਫਲੈਟ ਬੈਂਚ ਸੀਗਾ ਜਿਹੜਾ, ਇਹਦੇ ਵੀ ਮੈਂ ਪੰਜਾਹ ਸੱਠ ਕਿੱਲੋ weight ਪਾ ਕੇ ਇਹਦੇ ਵੀ ਦਸ ਤੋਂ ਬਾਰਾਂ ਜਿਹੜੇ ਰੈਪੂਟੇਸ਼ਨ ਸੀਗੇ ਉਹ ਲੱਗੇ। ਅਤੇ ਫਿਰ ਉਸ ਤੋਂ ਬਾਅਦ ਇਹਦੇ ਵੀ ਤਿੰਨ ਸੈੱਟ ਲੱਗੇ ਸੀ। ਅਖੀਰ ਦੇ ਵਿੱਚ ਫਿਰ ਜਿਹੜੇ ਪੇਟ ਦੀ ਅਸੀਂ ਢਿੱਡ ਦੀ ਆਪਾਂ ਚਰਬੀ ਜੇ ਘਟਾਉਣਾ ਚਾਹੁੰਦੇ ਹਾਂ ਤਾਂ ਸਾਨੂੰ ਇਹ ਲਗਾਉਣੀ ਚਾਹੀਦੀ ਹੈ ਐਕਸਰਸਾਈਜ਼। ਸੋ ਮੈਂ ਢਿੱਡ ਦੀ ਚਰਬੀ ਘਟਾਉਣ ਲਈ ਫਿਰ ਮੈਂ ਇਹ ਐਕਸਰਸਾਈਜ਼ ਲਈ ਇਹ ਵੀ ਪੂਰੇ ਤਿੰਨ ਸੈੱਟ ਲਾਏ।
ਸੋ ਸੋ ਹਾਂਜੀ, ਮੈਂ ਵਰਕਆਊਟ ਕਰਕੇ ਘਰੇ ਆ ਗਿਆ ਤੇ ਹੁਣ ਮੈਂ ਲੱਗਾ ਜੀ ਬ੍ਰੇਕਫਾਸਟ ਕਰਨ। ਤੇ ਬ੍ਰੇਕਫਾਸਟ ਦੇ ਵਿੱਚ ਤੁਸੀਂ ਦੇਖ ਸਕਦੇ ਹੋ ਜੀ, ਮੈਂ ਲਈ ਇੱਕ ਪਲੇਟ ਸਲਾਦ ਦੇ ਲਈ ਹੈ। ਸਲਾਦ ਦੇ ਵਿੱਚ ਤੁਸੀਂ ਦੇਖ ਸਕਦੇ ਹੋ ਮੈਂ ਖੀਰਾ ਚੀਰਿਆ ਜੀ, ਇੱਕ ਪਿਆਜ਼ ਚੀਰਿਆ ਵਾ, ਹਾਫ ਗਾਜਰ ਜਿਹੜੀ ਉਹ ਚੀਰੀ ਆ, ਤੇ ਦੋ ਬਰਾਊਨ ਪੀਸ ਨੇ ਜਿਹੜੇ ਮੈਂ ਇਹ ਬ੍ਰੈਡ ਦੇ ਲਏ ਨੇ, ਦੋ ਪੀਸ ਬਰਾਊਨ ਬ੍ਰੈਡ ਦੇ ਲਏ ਆ ਜੀ। ਨਾਲ ਇਹਦੇ ਤਿੰਨ ਉਬਲੇ ਹੋਏ ਆਂਡੇ ਲਏ ਆ ਜੀ। ਜਿਹੜਾ ਇਹਦਾ ਯੈਲੋ ਪਾਰਟ ਆ ਜੀ ਉਹ ਮੈਂ ਕੱਢਤਾ, ਇਹਦਾ ਯੈਲੋ ਪਾਰਟ ਕੱਢਤਾ। ਤਿੰਨ ਉਬਲੇ ਹੋਏ ਆਂਡੇ, ਦੋ ਪੀਸ ਜਿਹੜੇ ਬਰਾਊਨ ਬ੍ਰੈਡ ਦੇ ਹੋ ਗਏ, ਤੇ ਨਾਲ ਤੁਸੀਂ ਦੇਖ ਸਕਦੇ ਹੋ ਇੱਕ ਪਲੇਟ ਸਲਾਦ ਦੀ ਹੈ। ਇਹਦੀ ਆਪਾਂ ਨਾ ਇੱਕ ਇੱਦਾਂ ਇਸ ਤਰੀਕੇ ਨਾਲ ਆਪਾਂ ਸੈਂਡਵਿਚ ਜੀ ਬਣਾ ਲਾਂਗੇ। ਆਪਾਂ ਇੱਦਾਂ ਰੱਖ ਕੇ ਇਹਦੀ ਆਪਾਂ ਇੱਦਾਂ ਸੈਂਡਵਿਚ ਬਣਾ ਲਾਂਗੇ, ਆਂਡੇ ਵਗੈਰਾ ਰੱਖ ਕੇ ਆ ਤੁਸੀਂ ਦੇਖ ਸਕਦੇ ਹੋ। ਠੀਕ ਹੈ ਜੀ, ਇਹਦੀ ਆਪਾਂ ਉੱਪਰ ਆ ਬ੍ਰੈਡ ਵਗੈਰਾ ਇੱਧਰ ਰੱਖ ਦਾਂਗੇ। ਠੀਕ ਹੈ ਜੀ, ਤੇ ਇਹ ਆਪਣੀ ਹੋ ਗਈ ਸੈਂਡਵਿਚ ਬਣ ਜਾਏਗੀ। ਤਾਂ ਇਹ ਆਪਣਾ ਬ੍ਰੇਕਫਾਸਟ ਆ ਜੀ। ਸੋ ਅਗਰ ਤੁਸੀਂ ਆਪਣਾ ਬੋਡੀ weight ਘਟਾਉਣਾ ਚਾਹੁੰਦੇ ਹੋ ਤਾਂ ਤੁਸੀਂ ਆਹ ਜਿਹੜੀ ਡਾਈਟ ਆ ਤੁਸੀਂ ਇਹਨੂੰ ਫੋਲੋ ਕਰ ਸਕਦੇ ਹੋ, ਅਗਰ ਤੁਸੀਂ ਨੋਨ ਵੈਜ ਖਾਂਦੇ ਹੋ। ਅਗਰ ਤੁਸੀਂ ਵੈਜੀਟੇਰੀਅਨ ਹੋ ਤਾਂ ਤੁਸੀਂ ਇਹ ਆਂਡੇ ਦੀ ਥਾਂ ਤੇ ਤੁਸੀਂ ਓਟਸ ਆ ਜਿਹੜੇ ਓਟਸ ਤੁਸੀਂ ਯੂਜ਼ ਕਰ ਸਕਦੇ ਹੋ। ਇਕੱਲੇ ਓਟਸ ਹੀ ਲਵੋਗੇ ਪਾਣੀ 'ਚ ਬਣਾ ਕੇ। ਓਟਸ ਕਿਵੇਂ ਬਣਾਈਦੀ ਆ ਉਹਦੇ ਤੇ ਮੈਂ ਅਲੱਗ ਤੋਂ ਇੱਕ ਰੈਸਪੀ ਬਣਾਈ ਹੋਈ ਆ, ਤੁਸੀਂ ਮੇਰੇ ਚੈਨਲ ਤੇ ਜਾ ਕੇ ਦੇਖ ਸਕਦੇ ਹੋ ਜੀ। ਸੋ ਹੁਣ ਆਪਾਂ ਸਿੱਧਾ ਜਿਹੜਾ ਕਿ ਲੰਚ ਕਰਾਂਗੇ। ਸੋ ਲੰਚ ਦੇ ਵਿੱਚ ਦੇਖਦੇ ਹਾਂ ਕੀ ਕੁਛ ਲੈਣਾ ਵਾ, ਸੋ ਬਲੌਗ ਦੇ ਨਾਲ ਬਣੇ ਰਹੋ ਜੀ। ਸੋ ਹਾਂਜੀ, ਮੈਂ ਲੱਗਾ ਜੀ ਹੁਣ ਕਰਨ ਲੰਚ, ਤੇ ਲੰਚ ਦੇ ਵਿੱਚ ਮੈਂ ਲਿਆ ਜੀ ਇੱਕ ਪਲੇਟ ਜਿਹੜੀ ਤੁਸੀਂ ਦੇਖ ਸਕਦੇ ਹੋ ਮੈਂ ਸਲਾਦ ਦੀ ਲਈ ਆ। ਸਲਾਦ ਦੇ ਵਿੱਚ ਗਾਜਰ, ਪਿਆਜ਼ ਤੇ ਇੱਕ ਸਲਗਮ ਤੇ ਨਾਲ ਇੱਕ ਜਿਹੜਾ ਵਾ ਖੀਰਾ ਮੈਂ ਉਹ ਚੀਰਿਆ, ਤੇ ਇੱਕ ਜਿਹੜਾ ਨਿੰਬੂ ਆ ਮੈਂ ਨਿੰਬੂ ਚੀਰ ਲਿਆ। ਨਿੰਬੂ ਮੈਂ ਸਲਾਦ ਦੇ ਉੱਪਰ ਵੀ ਪਾ ਲਾਂਗਾ ਤੇ ਸਬਜ਼ੀ ਵਗੈਰਾ ਦੇ ਉੱਪਰ ਵੀ ਪਾ ਲਾਂਗਾ। ਤੇ ਨਾਲ ਤੁਸੀਂ ਦੇਖ ਸਕਦੇ ਹੋ ਜੀ, ਨਾਲ ਮੈਂ ਲਿਆ ਵਾ ਤਿੰਨ ਉਬਲੇ ਹੋਏ ਆਂਡੇ ਆ ਜੀ। ਇਹਦਾ ਜਿਹੜਾ ਯੈਲੋ ਪਾਰਟ ਆ ਆਪਾਂ ਉਹ ਕੱਢਤਾ, ਤੇ ਨਾਲ ਇਹ ਤੀਹ ਕੁ ਗ੍ਰਾਮ ਆਪਣੇ ਜਿਹੜੇ ਇਹ ਰਾਈਸ ਆ ਜੀ, ਤੇ ਇੱਕ ਕੌਲੀ ਆ ਜਿਹੜੀ ਇਹ ਸਬਜ਼ੀ ਦੀ ਆ, ਆਲੂ ਤੇ ਬੀਨਸ ਦੀ ਇਹ ਸਬਜ਼ੀ ਆ ਜੀ। ਆਲੂ ਬੀਨਸ ਦੀ ਸਬਜ਼ੀ ਹੋ ਗਈ ਇੱਕ ਕੌਲੀ, ਤੀਹ ਗ੍ਰਾਮ ਰਾਈਸ ਹੋ ਗਏ, ਤਿੰਨ ਉਬਲੇ ਹੋਏ ਅੰਡੇ ਹੋ ਗਏ, ਤੇ ਇੱਕ ਪਲੇਟ ਜਿਹੜੀ ਆਪਣੀ ਇਹ ਸਲਾਦ ਦੀ ਹੋ ਗਈ ਜੀ। ਇਹ ਸੋ ਆਪਣਾ ਲੰਚ ਹੋਏਗਾ। ਸੋ ਹੁਣ ਅਗਲਾ ਆਪਾਂ ਸਾਢੇ ਪੰਜ ਵਜੇ ਆਪਾਂ ਜਿਹੜੀ ਆਪਣੀ ਮੀਲ ਹੋਏਗੀ ਉਹ ਆਪਾਂ ਲਵਾਂਗੇ। ਤੇ ਹੁਣ ਇਹ ਲੰਚ ਕਰਨ ਤੋਂ ਬਾਅਦ ਆਪਾਂ ਠੀਕ ਨਾ ਪੰਦਰਾਂ ਵੀਹ ਮਿੰਟ ਬਾਅਦ ਆਪਾਂ ਗ੍ਰੀਨ ਕੌਫੀ ਜਾਂ ਫਿਰ ਆਪਾਂ ਬਲੈਕ ਕੌਫੀ ਜਿਹੜੀ ਆਪਾਂ ਉਹ ਪੀਵਾਂਗੇ ਜੀ, ਹੈ ਨਾ। ਸੋ ਅਗਰ ਤੁਸੀਂ ਆਪਣਾ ਬੋਡੀ weight ਘਟਾਉਣਾ ਚਾਹੁੰਦੇ ਹੋ ਤਾਂ ਪਲੀਜ਼ ਤੁਸੀਂ ਆਹ ਡਾਈਟ ਨੂੰ ਫੋਲੋ ਕਰ ਸਕਦੇ ਹੋ। ਅਗਰ ਤੁਸੀਂ ਨੋਨ ਵੈਜ ਨਹੀਂ ਖਾਂਦੇ ਹੈਗੇ ਤਾਂ ਤੁਸੀਂ ਸੌ ਗ੍ਰਾਮ ਜਿਹੜਾ ਪਨੀਰ ਆ ਉਹ ਤੁਸੀਂ ਐਡ ਕਰ ਸਕਦੇ ਹੋ। ਸੋ ਇਹ ਆਪਣਾ ਲੰਚ ਹੋਏਗਾ ਜੀ। ਹੁਣ ਇਸ ਤੋਂ ਬਾਅਦ ਜਿਹੜੀ ਆਪਣੀ ਅਗਲੀ ਮੀਲ ਹੋਏਗੀ ਉਹ ਸਾਢੇ ਕੁ ਪੰਜ ਵਜੇ ਹੋਏਗੀ। ਸੋ ਉਹਦੇ ਵਿੱਚ ਦੇਖਦੇ ਆਪਾਂ ਕੀ ਲੈਣਾ। ਸੋ ਬਲੌਗ ਦੇ ਨਾਲ ਬਣੇ ਰਹੋ ਜੀ। ਸੋ ਹਾਂਜੀ, ਆਪਾਂ ਲੱਗੇ ਜੀ ਹੁਣ ਕਰਨ ਡਿਨਰ, ਤੇ ਜਿਹੜੀ ਆਪਣੀ ਪੰਜ ਵਾਲੀ ਮੀਲ ਸੀ ਜਿਹੜੀ ਆਪਾਂ ਨਾ ਉਹ ਨਹੀਂ ਲੈ ਸਕੇ, ਐਕਚੁਅਲੀ ਮੈਂ ਬਾਹਰ ਗਿਆ ਹੋਇਆ ਸੀ ਕਿਤੇ, ਤੇ ਆਪਣੀ ਸਾਢੇ ਪੰਜ ਵਾਲੀ ਮੀਲ ਆ ਜਿਹੜੀ ਆਪਣੀ ਸਕਿਪ ਹੋ ਗਈ ਆ। ਤੇ ਹੁਣ ਆਪਾਂ ਲੱਗਿਆ ਕਰਨ ਸਿਰਫ ਡਿਨਰ, ਹਨਾ। ਤੇ ਡਿਨਰ ਦੇ ਵਿੱਚ ਤੁਸੀਂ ਦੇਖ ਸਕਦੇ ਹੋ ਜੀ ਇੱਕ ਪਲੇਟ ਆ ਜਿਹੜੀ ਮੈਂ ਸਲਾਦ ਦੀ ਲਈ ਆ। ਸਲਾਦ ਦੇ ਵਿੱਚ ਤੁਸੀਂ ਦੇਖ ਸਕਦੇ ਹੋ ਟਮਾਟਰ ਐਡ ਕੀਤਾ ਜੀ, ਖੀਰਾ ਐਡ ਕੀਤਾ, ਤੇ ਇੱਕ ਜਿਹੜੀ ਗਾਜਰ ਆ ਇਹ ਐਡ ਕੀਤੀ ਹੈ ਨਾ। ਸਲਾਦ ਤੁਸੀਂ ਦੇਖ ਸਕਦੇ ਹੋ ਇਹ ਕਲਰ ਵੇਰੀਏਸ਼ਨ ਆ। ਤੇ ਨਾਲ ਤੁਸੀਂ ਦੇਖ ਸਕਦੇ ਹੋ ਮੈਂ ਚਾਰ ਜਿਹੜੇ ਆ ਉਬਲੇ ਹੋਏ ਆਂਡੇ ਲਏ ਆ, ਜਿਹੜਾ ਇਹਦਾ ਯੈਲੋ ਪਾਰਟ ਆ ਜੀ ਉਹ ਮੈਂ ਕੱਢਤਾ, ਤੇ ਇੱਕ ਕੌਲੀ ਜਿਹੜੀ ਤੁਸੀਂ ਦੇਖ ਸਕਦੇ ਹੋ ਸਬਜ਼ੀ ਦੀ, ਇਹ ਆਲੂ ਤੇ ਮੂੰਗਰਿਆਂ ਦੀ ਇਹ ਸਬਜ਼ੀ ਹੈ ਜੀ। ਤੁਸੀਂ ਦੇਖ ਸਕਦੇ ਹੋ ਜੀ ਇਹ ਆਪਣਾ ਜਿਹੜਾ ਡਿਨਰ ਆ ਜੀ, ਇਹ ਆਪਣੀ ਲਾਸਟ ਮੀਲ ਆ ਇਹ।
ਰਾਤ ਨੂੰ ਸੌਣ ਲੱਗੇ ਆਪਾਂ ਗ੍ਰੀਨ ਟੀ ਜਾਂ ਫਿਰ ਆਪਾਂ ਗ੍ਰੀਨ ਜਿਹੜੀ ਕੌਫੀ ਆਪਾਂ ਉਹ ਲਵਾਂਗੇ। ਸੋ ਇਹ ਆਪਣਾ ਰਾਤ ਦਾ ਡਿਨਰ ਹੈ ਜੀ। ਸੋ ਅਗਰ ਤੁਸੀਂ ਆਪਣਾ ਬੋਡੀ weight ਘਟਾਉਣਾ ਚਾਹੁੰਦੇ ਹੋ ਤਾਂ ਤੁਸੀਂ ਆਹ ਡਾਈਟ ਨੂੰ ਫੋਲੋ ਕਰ ਲਓ, ਜੋ ਵੀ ਮੈਂ ਆਪਣੇ ਪੂਰੇ ਦਿਨ ਦੇ ਵਿੱਚ ਖਾਂਦਾ ਤੁਸੀਂ ਇਹਨੂੰ ਫੋਲੋ ਕਰ ਲਓ, ਹਨਾ। ਅਗਰ ਤੁਸੀਂ ਵੈਜੀਟੇਰੀਅਨ ਹੋ, ਨੌਨ ਵੈਜ ਨਹੀਂ ਖਾਂਦੇ, ਤਾਂ ਤੁਸੀਂ ਅੰਡੇ ਦੀ ਥਾਂ ਤੇ ਤੁਸੀਂ ਪਨੀਰ ਸੌ ਗ੍ਰਾਮ ਲੈ ਸਕਦੇ ਹੋ ਜਾਂ ਫਿਰ ਸੋਇਆਬੀਨ ਦੀਆਂ ਬੜੀਆਂ ਹੁੰਦੀਆਂ ਜਿਹੜੀਆਂ ਨਾ, ਤੁਸੀਂ ਉਹ ਵੀ ਸੌ ਗ੍ਰਾਮ ਤੁਸੀਂ ਲੈ ਸਕਦੇ ਹੋ। ਸੋ ਇਹ ਆਪਣਾ ਡਿਨਰ ਹੈ ਜੀ। ਸੋ ਆਪਣਾ ਵਲੋਗ ਆਪਾਂ ਇੱਥੇ ਹੀ ਖਤਮ ਕਰਦੇ ਹਾਂ। ਮਿਲਦੇ ਕੱਲ੍ਹ ਨੂੰ ਇੱਕ ਨਵੇਂ ਤੇ ਵਧੀਆ ਵਲੋਗ ਦੇ ਨਾਲ ਜੀ। ਉਦੋਂ ਤੱਕ ਤੁਹਾਨੂੰ ਸਾਰਿਆਂ ਨੂੰ ਮੇਰੇ ਵੱਲੋਂ ਪਿਆਰ ਭਰੀ ਸਤਿ ਸ਼੍ਰੀ ਅਕਾਲ।